ਜਿਹੜੇ ਕਹਿ ਰਹੇ ਸੀ Akali Dal ਦਾ ਭੋਗ ਪੈ ਗਿਆ, ਨਹੀਂ, Akali Dal ਦਾ ਭੋਗ ਨਾ ਪਿਆ ਸੀ ਨਾ ਪੈਣਾ ਆ। Akali Dal ਦੀ ਘਾਟ, ਪੰਥਕ ਪਾਰਟੀ ਦੀ ਘਾਟ, ਖੇਤਰੀ ਪਾਰਟੀ ਦੀ ਘਾਟ ਸ਼ੇਰੇ ਪੰਜਾਬ ਦਲ ਪੂਰੀ ਕਰੇਗਾ। ਦੂਸਰੀ ਗੱਲ, ਜਿਹੜੇ ਲੋਕ ਸਾਡੇ ਬਾਕੀ ਦੇ ਵਰਗਾਂ ਦੇ ਨੇ, ਉਹਨਾਂ 'ਚ ਹਿੰਦੂ ਭਰਾ ਨੇ, ਮੁਸਲਿਮ ਭਰਾ ਨੇ, ਈਸਾਈ ਭਰਾ ਨੇ, ਹੋਰ ਵਰਗਾਂ ਦੇ ਲੋਕ ਨੇ, ਉਹ ਕਹਿਣਗੇ ਅਸੀਂ ਕਿੱਥੇ ਜਾਵਾਂਗੇ? ਉਹਨਾਂ ਵਾਸਤੇ ਸ਼ੇਰੇ ਪੰਜਾਬ ਸਰਬ ਸਾਂਝੀ ਸਰਕਾਰੇ ਖਾਲਸਾ ਲਈ ਬੈਠਾ ਹੈ। ਉੱਥੇ ਮੋਹਕਮ ਚੰਦ ਵੀ ਵਜ਼ੀਰ ਨੇ, ਉੱਥੇ ਅਜ਼ੀਜ਼ੁਦੀਨ ਵੀ ਵਜ਼ੀਰ ਨੇ। ਇਸ ਲਈ ਉਹਨਾਂ ਵਾਸਤੇ ਵੀ ਇਹ ਦਰਵਾਜ਼ੇ ਖੁੱਲ੍ਹੇ ਹੋਣਗੇ। ਤੀਸਰਾ, ਪੰਜਾਬ ਨੂੰ ਅਸੀਂ ਕਹਿੰਦੇ ਨਸ਼ਾ ਖਾ ਗਿਆ, ਕਿਉਂਕਿ ਜਦੋਂ ਨਸ਼ਾ ਕਰਨ ਵਾਲੇ ਖੁਦ ਆਗੂ ਹੋਣ ਤੇ ਨਸ਼ਾ ਮੁਕਤੀ ਕਿੱਥੋਂ ਹੋਊ? ਇਸ ਲਈ ਸਾਡੇ 'ਚ ਨਾ ਤੇ ਕੋਈ ਨਸ਼ੇੜੀ ਰੱਖਿਆ ਜਾਣਾ, ਨਾ ਕੋਈ ਚੋਰ ਰੱਖਿਆ ਜਾਣਾ, ਨਾ ਕੋਈ ਚਰਿੱਤਰਹੀਣ ਰੱਖਿਆ ਜਾਣਾ। ਇੱਥੇ ਬਰੀਕ ਛਾਨਣੀ ਨਾਲ ਲਾ ਕੇ ਤੁਸੀਂ ਕਹੋਗੇ ਵੀ ਤੁਸੀਂ ਸਰਕਾਰ ਚਲਾਉਣ ਚੱਲੇ ਹੋ ਕਿ ਗੁਰਦੁਆਰੇ ਦਾ ਸਿਸਟਮ ਚਲਾਉਣ ਚੱਲੇ? ਗੱਲ ਗੁਰਦੁਆਰੇ ਦੇ ਸਿਸਟਮ ਦੀ ਨਹੀਂ, ਗੱਲ ਤਾਂ ਇੱਕ ਸੰਵਿਧਾਨ ਕਾਨੂੰਨ ਉਸ ਦੀ ਹੈ ਜਿਹੜਾ ਸਾਰਿਆਂ ਲਈ ਇੱਕ ਜੀਵਨ ਦਾਨ, ਜੀਵਨ ਜਾਂਚ ਰੱਖਦਾ ਹੋਵੇ। ਇਸ ਲਈ ਇਹ 12 ਜਿਹੜੀ ਮੈਂਬਰੀ ਅੱਜ ਉੱਥੇ ਚੁਣੀ ਗਈ, ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜ਼ਰੀਏ ਬੇਨਤੀ ਕਰਦੇ ਆਓ, ਸ਼ੇਰੇ ਪੰਜਾਬ ਦਲ ਤੇ ਨੌਜਵਾਨ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ, ਵਿਦਿਆਰਥੀ ਵਰਗ ਜਾਂ ਸਾਡੇ ਕਿਸਾਨ ਭਾਈਚਾਰਾ ਜਾਂ ਸਾਡੇ ਹੋਰ ਕਿਸੇ ਕਿਸਮ ਦੇ ਪੀੜਤ ਲੋਕ ਨੇ, ਬੇਰੁਜ਼ਗਾਰ ਨੇ, ਅਸੀਂ ਸਾਰਿਆਂ ਨੂੰ ਆਵਾਜ਼ ਦਿੰਦੇ ਆਓ ਸਿਰ ਜੋੜ ਕੇ ਕੰਮ ਕਰੀਏ। ਜਿਹੜੇ ਪੰਜਾਬ ਨੂੰ ਸ਼ੇਰੇ ਪੰਜਾਬ ਨੇ ਕਦੇ ਖੁਸ਼ਹਾਲ ਬਣਾਇਆ ਸੀ, ਮੁੜ ਤੁਹਾਡੇ ਸਹਿਯੋਗ ਨਾਲ ਅੱਜ ਉਸ ਨੂੰ ਫਿਰ ਸਿਰਜਿਆ ਜਾ ਸਕਦਾ ਹੈ। ਇਸ ਲਈ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਅਸੀਂ ਇਹ 12 ਮੈਂਬਰੀ ਜਿਹੜੀ ਗਠਿਤ ਕੀਤੀ, ਮੁੱਖ ਸੇਵਾਦਾਰ ਦਾਸ ਨੂੰ ਥਾਪਿਆ ਗਿਆ, ਉਹਦੇ ਜ਼ਰੀਏ ਪੰਜਾਬ ਦੇ ਭਲੇ ਲਈ ਸਾਰਿਆਂ ਨੂੰ ਅੱਜ ਅਸੀਂ ਆਵਾਜ਼ ਦਿੰਦੇ ਹਾਂ। ਅਸੀਂ ਨੰਬਰ ਵੀ ਤੁਹਾਡੇ ਸਾਹਮਣੇ ਰੱਖਾਂਗੇ, ਵੈਬਸਾਈਟ ਰੱਖਾਂਗੇ, ਹਰ ਤਰ੍ਹਾਂ ਦੀ ਸਹੂਲਤ ਰੱਖਾਂਗੇ ਤਾਂ ਕਿ ਹਰ ਬੰਦਾ ਸਾਨੂੰ ਪੁੱਛ ਸਕੇ, ਹਰ ਬੰਦੇ ਨੂੰ ਅਸੀਂ ਦੱਸ ਸਕੀਏ, ਹਰ ਬੰਦਾ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਜੁੜ ਸਕੀਏ। ਕਿਉਂਕਿ ਤੁਹਾਡੇ ਕਰਕੇ ਜਿਹੜੇ ਇੱਥੇ ਦਲ ਬਦਲੂ ਆਉਣਗੇ ਉਹਨਾਂ ਦਾ ਵੀ ਪਤਾ ਲੱਗ ਜੂ, ਜਿਹੜੇ ਪੰਥ ਦਰਦੀ ਹੋਣਗੇ ਉਹਨਾਂ ਦਾ ਵੀ ਪਤਾ ਲੱਗ ਜੂ, ਜਿਹੜੇ ਪੰਜਾਬ ਲਈ ਸੋਚਦੇ ਹੋਣਗੇ ਉਹਨਾਂ ਦਾ ਵੀ ਪਤਾ ਲੱਗ ਜੂ। ਇਸ ਲਈ ਪੰਜਾਬ ਦੇ ਸਹਿਯੋਗ ਦੀ ਜ਼ਰੂਰਤ ਹੈ। ਅਸੀਂ ਅਹਿਦਨਾਮੇ ਵੀ ਅੱਜ ਇੱਥੇ ਪੜ੍ਹਾਏ ਨੇ ਸਾਰਿਆਂ ਤੋਂ, 12 ਮੈਂਬਰਾਂ ਤੋਂ ਅਹਿਦਨਾਮਾ ਲਿਆ ਗਿਆ।
ਕਿ ਜਿਸ ਕਾਰਜ ਲਈ ਉਹਨਾਂ ਨੂੰ ਚੁਣਿਆ ਉਹ ਕਾਰਜ ਕਰਨਗੇ। ਅਗਰ ਪੰਜਾਬ ਪੰਥ ਸੰਵਿਧਾਨ ਕਾਨੂੰਨ ਨਾਲ ਕਿਤੇ ਵੀ ਖਿਲਵਾੜ ਹੁੰਦਾ ਹੈ ਤੇ ਉਹਨਾਂ ਦੇ ਵਿਰੁੱਧ ਇਹ ਇਜਲਾਸ ਤੇ ਇਹ ਸਿਸਟਮ ਜਿਹੜਾ ਹੈ ਉਹ ਕਾਰਵਾਈ ਕਰ ਸਕਦਾ ਹੈ। ਇਸ ਲਈ ਸ਼ੇਰੇ ਪੰਜਾਬ ਦਲ ਦੇ ਅੱਜ ਜਿਹੜਾ ਗਠਿਤ ਕੀਤਾ ਗਿਆ, ਉਹਦੇ ਵਾਸਤੇ ਮੈਂ ਆਪਣੀ ਸਾਰੀ ਟੀਮ ਨੂੰ ਵਧਾਈ ਦਿੰਦਾ। ਆਪ ਜੀ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਨਾਲ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਸਿਹਤਯਾਬੀ, ਆਪਸੀ ਪਿਆਰ, ਗੁਰਸਿੱਖੀ ਜੀਵਨ ਬਖਸ਼ਣ, ਤਾਂ ਕਿ ਅਸੀਂ ਇਹ ਡੁੱਬਦੇ ਹੋਏ ਪੰਜਾਬ ਨੂੰ, ਡਿੱਗਦੇ ਹੋਏ ਪੰਜਾਬ ਨੂੰ, ਸਿਵਿਆਂ ਤੱਕ ਜਿਹੜੇ ਲੈ ਗਏ ਨੇ ਪੰਜਾਬ ਨੂੰ, ਮੁੜ ਅਸੀਂ ਉਹਨੂੰ ਖੁਸ਼ਹਾਲ ਤੇ ਜਿਉਂਦਾ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਵੀ ਪੰਜਾਬ ਜਿਹੜਾ ਉਹ ਗਠਨ ਜਿਹੜਾ ਨਿਯੁਕਤ ਕਰਨਾ ਪੈ ਗਿਆ ਜੀ।
ਸ਼ੇਰੇ ਪੰਜਾਬ ਦੇ ਵਿੱਚ ਸਾਰੇ ਲੋਕ ਹੈ। ਸ਼ੇਰੇ ਪੰਜਾਬ ਦੇ ਵਿੱਚ ਸਰਬ ਸਾਂਝੀਵਾਲਤਾ ਹੈ। ਸ਼ੇਰੇ ਪੰਜਾਬ ਦੇ ਅੰਦਰ ਇੱਕ ਜਮਹੂਰੀਅਤ ਹੈ, ਸੰਵਿਧਾਨ, ਕਾਨੂੰਨ, ਸਰਬੱਤ ਦਾ ਭਲਾ, ਇਹ ਚੀਜ਼ਾਂ ਉਹਦੇ ਅੰਦਰ ਕੰਮ ਕਰਦੀਆਂ ਨੇ। ਦੁਨੀਆ ਭਰ 'ਚ ਕੋਈ ਚੰਗਾ ਰਾਜ ਗਿਣਿਆ ਗਿਆ ਤੇ ਸ਼ੇਰੇ ਪੰਜਾਬ ਦਾ ਗਿਣਿਆ ਗਿਆ। ਕਿਸੇ ਗਰੀਬ ਦੇ ਘਰ ਦਾਣੇ ਸੁੱਟਣ ਜਾਂਦਾ ਵੇਖਿਆ ਗਿਆ, ਸ਼ੇਰੇ ਪੰਜਾਬ ਵੇਖਿਆ ਗਿਆ। ਇੱਥੇ ਮਹਿੰਗੇ ਵਿਆਹ ਵੀ ਵੇਖੇ ਗਏ, ਸ਼ਰਾਬ, ਮਾਸ ਤੇ ਵਿਖਾਵੇ ਦੀ ਖਾਤਰ ਇੱਥੇ ਸ਼ੇਰੇ ਪੰਜਾਬ ਨੇ ਵੀ ਮਹਿੰਗੇ ਵਿਆਹ ਕੀਤੇ, ਪਰ ਲੋਕਾਂ ਗਰੀਬਾਂ 'ਚ ਸੋਨਾ ਵੰਡ ਕੇ ਮਹਿੰਗਾ ਬਣਾਇਆ ਗਿਆ, ਨਾ ਕਿ ਕੋਈ ਹੋਰ ਚੀਜ਼ ਨੂੰ ਲੈ ਕੇ। ਸ਼ੇਰੇ ਪੰਜਾਬ ਧਰਮ ਪ੍ਰਤੀ ਕਿਧਰੇ ਮੰਦਰਾਂ ਨੂੰ ਵੀ ਸੋਨਾ ਲਾਉਂਦਾ ਹੈ ਤੇ ਕਿਧਰੇ ਮਸੀਤਾਂ ਨੂੰ ਸੋਨਾ ਲਾਉਂਦਾ ਹੈ। ਜੇ ਸੱਚਖੰਡ 'ਚ ਸੋਨਾ ਲੱਗਦਾ ਤੇ ਉੱਥੇ ਵੀ ਲੱਗਦਾ। ਸ਼ੇਰੇ ਪੰਜਾਬ ਇਸ ਲਈ ਚੁਣਿਆ ਗਿਆ, ਨਾ ਤੇ ਉਹਨੇ ਮੰਦਰ ਢਾਇਆ, ਨਾ ਮਸੀਤ ਢਹਿਣ ਦਿੱਤੀ, ਨਾ ਗੁਰਦੁਆਰਾ ਢੱਠਣ ਦਿੱਤਾ, ਨਾ ਕਿਸੇ ਫਿਰਕੇ ਦੇ ਖਿਲਾਫ ਕੋਈ ਕਾਨੂੰਨ ਬਣਾਇਆ। ਸਾਰਿਆਂ ਨੂੰ ਇੱਕ ਲੜੀ 'ਚ ਪਰੋ ਕੇ ਇੱਕ ਜਿਹਾ ਪਿਆਰ ਤੇ ਇੱਕੋ ਜਿਹਾ ਸਤਿਕਾਰ, ਸਭ ਨਾਲ ਉਹਨੇ ਇਨਸਾਫ ਕੀਤਾ ਹੈ। ਇਸ ਲਈ ਸਰਕਾਰੇ ਖਾਲਸਾ ਸਰਬ ਸਾਂਝੀ ਸਰਕਾਰ ਸੀ, ਜਿਸ ਨੂੰ ਅਸੀਂ ਨਹੀਂ ਕਹਿ ਰਹੇ, ਉਹਨੂੰ ਮੋਹਕਮ ਚੰਦ ਚੰਗਾ ਕਹਿ ਰਿਹਾ ਹੈ, ਉਹਨੂੰ ਅਜੀਜ਼ੁਦੀਨ ਚੰਗਾ ਕਹਿ ਰਿਹਾ ਹੈ, ਉਹਨੂੰ ਉਹ ਲੋੜਵੰਦ ਲੋਕ ਚੰਗਾ ਕਹਿ ਰਹੇ ਨੇ। ਉਹ ਰੋਂਦੀਆਂ ਮਾਵਾਂ ਕਹਿੰਦੀਆਂ ਸੀਗੀਆਂ, ਕਿਸੇ ਮਾਂ ਦਾ ਬੱਚਾ ਰੋ ਰਿਹਾ ਸੀ ਤੇ ਸ਼ੇਰੇ ਪੰਜਾਬ ਕਿਤੇ ਉਹਨੂੰ ਪਤਾ ਲੱਗਾ ਲਾਗੋਂ ਲੰਘ ਰਿਹਾ, ਮੇਰੀ ਗਰੀਬੀ ਕੱਟੀ ਜਾ ਸਕਦੀ ਹੈ। ਉਹ ਨਿਆਣੇ ਨੂੰ ਚੁੱਪ ਕਰਾ ਕੇ ਕਹਿੰਦੀ, ਚੁੱਪ ਕਰ, ਸਾਡਾ ਸੇਵਾਦਾਰ ਰਣਜੀਤ ਸਿੰਘ ਆਊਗਾ, ਸਾਡੀ ਬਾਂਹ ਜ਼ਰੂਰ ਫੜੂਗਾ। ਇੰਨੀ ਗੱਲ ਉਹਦੇ ਕੰਨਾਂ ਤੱਕ ਪਹੁੰਚੀ ਤੇ ਸ਼ੇਰੇ ਪੰਜਾਬ ਆਪ ਜਾ ਕੇ ਉਹਦੀ ਗਰੀਬੀ ਕੱਟ ਕੇ ਆ ਜਾਂਦਾ। ਇਸ ਲਈ ਸ਼ੇਰੇ ਪੰਜਾਬ ਨੂੰ ਲੋਕਾਂ ਨੇ ਚੁਣਿਆ ਸੀ ਤੇ ਲੋਕਾਂ ਦੇ ਚੁਣੇ ਹੋਏ ਸ਼ੇਰੇ ਪੰਜਾਬ ਸਾਡੇ ਲਈ ਵੀ ਸਤਿਕਾਰਤ ਨੇ।